ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਭਾਰਤ ਪਾਕਿਸਤਾਨ ਸਰਹੱਦ ਅਤੇ ਪੰਜਾਬ ਦੇ ਵਿਚਕਾਰ ਪੈਂਦੇ ਮਕੋੜਾ ਪਤੱਣ ਦੇ ਪਾਰ, ਜੋ ਭਾਰਤ ਪਾਕਿਸਤਾਨ ਸਰਹੱਦ ਦੀ ਜ਼ੀਰੋ ਰੇਖਾ ਤੇ ਕਰੀਬ ਪੰਜ ਪਿੰਡ ਨੇ, ਤੂਰ, ਚੇਬੇ, ਲਸਿਆਨ ਆਦਿ। ਇਹਨਾਂ ਲੋਕਾਂ ਦੇ ਵੱਲੋਂ ਹਰ ਸਾਲ ਪ- ਪੱਕੇ ਪੁਲ ਦੀ ਇਸ ਦਰਿਆ ਤੇ ਮੰਗ ਕੀਤੀ ਜਾਂਦੀ ਹੈ ਅਤੇ ਵੋਟਾਂ ਆਉਣ ਤੇ ਨੇਤਾਵਾਂ ਦੇ ਵੱਲੋਂ ਇਹਨਾਂ ਲੋਕਾਂ ਦੇ ਨਾਲ ਅਕਸਰ ਇਸ ਪੁਲ ਦਰਿਆ ਤੇ ਪੱਕਾ ਪੁਲ ਪਾਉਣ ਦਾ ਵਾਅਦਾ ਕੀਤਾ ਜਾਂਦਾ ਹੈ, ਪਰੰਤੂ ਹਰ ਵਾਰ ਲੋਕ ਇਹ ਠੱਗੇ ਜਾਂਦੇ ਨੇ, ਪੁਲ ਨਹੀਂ ਬਣਦਾ, ਜਿਸ ਦੇ ਚਲਦੇ ਇਸ ਵਾਰ ਲੋਕਾਂ ਦਾ ਸਬਰ ਦਾ ਬੰਨ੍ਹ ਟੁੱਟ ਚੁੱਕਿਆ ਹੈ ਅਤੇ ਅੱਜ ਇਹਨਾਂ ਪਿੰਡਾਂ ਦੇ ਲੋਕਾਂ ਦੇ ਵੱਲੋਂ ਲੋਕ ਸਭਾ ਚੋਣਾਂ ਦੇ ਵਿੱਚ ਪੂਰਾ ਬਾਈਕਾਟ ਕਰਨ ਦੀ ਗੱਲ ਕੀਤੀ ਹੈ ਔਰ ਦਾਅਵਾ ਕੀਤਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਵੋਟ ਜੋ ਹੈ ਇਹਨਾਂ ਪਿੰਡਾਂ ਦੇ ਵਿੱਚੋਂ ਨਹੀਂ ਪਾਈ ਜਾਵੇਗੀ, ਜਦੋਂ ਤੱਕ ਇਸ ਦਰਿਆ ਦੇ ਉੱਪਰ ਇਹਨਾਂ ਲੋਕਾਂ ਦੇ ਲਈ ਪੱਕਾ ਪੁਲ ਨਹੀਂ ਬਣਦਾ। ਲੋਕਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਕੋਈ ਵੀ ਨੇਤਾ ਇਹਨਾਂ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਲਈ ਨਾ ਆਵੇ। ਜੇਕਰ ਕੋਈ ਵੋਟਾਂ ਮੰਗਣ ਲਈ ਆਉਂਦਾ ਹੈ ਤਾਂ ਉਹਨਾਂ ਨੂੰ ਖਾਲੀ ਹੱਥ ਭਜਾਇਆ ਜਾਵੇਗਾ। ਅੱਜ ਲੋਕਾਂ ਦੇ ਵੱਲੋਂ ਆਪਣਾ ਦੁੱਖੜਾ ਸੁਣਾਉਂਦੇ ਹੋਏ ਲੋਕਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਪੁਲ ਨਾ ਹੋਣ ਦੇ ਕਾਰਨ ਸਾਡੇ ਬੱਚੇ ਪੂਰੇ ਢੰਗ ਨਾਲ ਪੜ੍ਹ ਨਹੀਂ ਪਾ ਰਹੇ ਅਤੇ ਲੋਕਾਂ ਨੂੰ ਬਿਮਾਰ ਹੋਣ ਤੇ ਇੱਕ ਬੇੜੀ ਦਾ ਸਹਾਰਾ ਜੋ ਹੈ ਲੈਣਾ ਪੈਂਦਾ, ਜਿਸ ਦੇ ਚਲਦੇ ਅੱਜ ਲੋਕਾਂ ਦੇ ਵੱਲੋਂ ਇਹ ਸਖਤ ਕਦਮ ਜੋ ਹੈ ਪੁੱਟਿਆ ਗਿਆ ਅਤੇ ਸਾਫ਼ ਤੌਰ ਤੇ ਲੋਕ ਸਭਾ ਚੋਣਾਂ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਮੈਂ ਰਕੇਸ਼ ਸ਼ਰਮਾ, ਬਮਿਆਲ।
ਬੱਚੇ ਸਾਡੇ ਇੱਥੇ, ਬੱਚਿਆਂ ਕੋਲੋਂ ਇੱਥੇ ਲੋਕੀ ਉਧਰ ਜਾ ਕੇ ਮਜਬੂਰੀ ਕਰਕੇ ਕਿਰਾਏ ਤੇ ਰਹਿ ਰਹਿ ਕੇ ਆਪਣੇ ਬੱਚੇ ਪੜ੍ਹਾ ਰਹੇ ਆ। ਕਿਉਂ? ਕੋਈ ਬੱਸ ਨਹੀਂ ਆਉਂਦੀ, ਜਾਣ ਕਿੱਦਾਂ ਬੱਚੇ? ਛੋਟੇ ਛੋਟੇ ਬੱਚੇ ਆ, ਪਰਿਵਾਰਾਂ ਨੂੰ ਨਾਲ ਉੱਥੇ ਰਹਿਣਾ ਪੈਂਦਾ ਜੀ। ਤੇ ਪ੍ਰੋਬਲਮ ਤਾਂ ਤੁਹਾਨੂੰ ਪਤਾ ਬਹੁਤ ਜ਼ਿਆਦਾ ਪ੍ਰੋਬਲਮ ਹੈ ਜੀ। ਮੋਟੀ ਤੇ ਫਸਲ ਦੀ ਸਾਨੂੰ ਤੁਸੀਂ ਦੇਖ ਲੈਣਾ ਹੁਣ ਜਾ ਕੇ ਪੁਲ ਦੇ ਕੀ ਹਾਲਾਤ ਨੇ। ਦੂਜਾ ਮੋਟੀ ਗੱਲ ਤੇ ਇਹ ਹੈ ਜੀ, ਇੱਥੋਂ ਅਸੀਂ ਚਾਰ ਚਾਰ ਪੰਜ ਪੰਜ ਟਰਾਲੀਆਂ ਲੈ ਕੇ ਜਾਵਾਂਗੇ ਤੇ ਫੇਰ ਅਸੀਂ ਉੱਥੇ ਪਹੁੰਚਣਾ ਜਾ ਕੇ। ਤੇ ਬਹੁਤ ਜ਼ਿਆਦਾ ਮੁਸ਼ਕਲ ਹੈ ਜੀ। ਦੁਨੀਆ ਕਿੰਨੀ ਪਰੇਸ਼ਾਨ ਆ, ਸਾਰੇ ਨਿੱਕੇ ਨਿੱਕੇ ਬੱਚੇ ਤੁਸੀਂ ਦੇਖਦੇ ਹੋਗੇ ਉੱਥੇ ਝੌਕਰੇ ਜਾਂਦੇ ਆ ਪੜ੍ਹਨ ਜੀ, ਉਹ ਵੀ ਐ ਹੋਣ ਜਿੰਨੇ ਚਿਰ ਪੁਲ ਆ, ਨਹੀਂ ਤਾਂ ਫਿਰ ਉਹ ਉੱਧਰ ਹੀ ਰਹਿਣਗੇ ਵਿਚਾਰੇ। ਤੇ ਸਕੂਲਾਂ ਦਾ ਵੀ ਉੱਧਰ ਤੇ ਮਾੜਾ ਹੀ ਹਾਲਾਤ, ਮਾਸਟਰ ਵੀ ਤੁਹਾਨੂੰ ਪਤਾ ਹੀ ਹੈ ਵੀ ਬਰਸਾਤ 'ਚ ਜੇ ਅਸੀਂ ਨਹੀਂ ਟੱਪ ਪਾਉਂਦੇ ਤੇ ਉਹਨਾਂ ਵਿਚਾਰਿਆਂ ਕਿੱਦਾਂ ਟੱਪਣਾ, ਮੁਸ਼ਕਲ ਆ ਉਹਨਾਂ ਨੂੰ।
ਗੱਲ ਕੀਤੀ ਜਾਵੇ ਤਾਂ ਜਦੋਂ ਬਰਸਾਤ ਦੇ ਦਿਨ ਆਉਂਦੇ ਨੇ ਫਿਰ ਸਕੂਲਾਂ ਵਿੱਚ ਪੜ੍ਹਾਈ ਜਿਹੜੀ ਨਹੀਂ ਹੁੰਦੀ।
ਹਾਂਜੀ, ਬਹੁਤ ਮੁਸ਼ਕਲ। ਪੜ੍ਹਾਈ ਤੇ ਹੁੰਦੀ ਆ, ਪਰ ਮੰਨ ਲਓ ਬੇੜੀ ਪਾਣੀ ਆ ਗਿਆ ਜੀ, ਗਿਆਰਾਂ ਵਜੇ ਬੇੜੀ ਪਈ, ਤੇ ਮਾਸਟਰ ਕਿੰਨੇ ਵਜੇ ਆਉਣਗੇ ਵਿਚਾਰੇ ਤੇ ਕਿੰਨੇ ਵਜੇ ਪੜ੍ਹਾ ਕੇ ਜਾਣਗੇ ਇੱਥੋਂ? ਮੁਸ਼ਕਲ ਤੇ ਉਹਨਾਂ ਨੂੰ ਵੀ ਹੈਗੀ ਆ, ਮੁਲਾਜ਼ਮਾਂ ਨੂੰ ਵੀ ਮੁਸ਼ਕਲ ਹੈਗੀ ਆ, ਪਰ ਮੇਨ ਤੇ ਉਹੀ ਆ, ਪੁਲ ਹੋਊਗਾ ਹਰ ਕੰਮ ਟਾਈਮ ਟੂ ਟਾਈਮ ਹੋਊਗਾ ਜੀ। ਮਾਸਟਰ ਵੀ ਟਾਈਮ ਨਾਲ ਆਉਣਗੇ, ਪੜ੍ਹਾਈ ਵੀ ਹੋਊਗੀ। ਜਿਹੜੇ ਲੋਕੀ ਪਾਰ ਖੱਜਲ ਖੁਆਰ ਹੋਣ ਡੇ ਆਪਣੇ ਪਿੰਡਾਂ 'ਚ ਰਹਿਣਗੇ। ਪੈਲੀਆਂ ਲੋਕਾਂ ਦੀ ਇੱਧਰ ਆ, ਖੱਜਲ ਲੋਕੀ ਪਾਰ ਜਾ ਕੇ ਹੋਣ ਡੇ। ਮਜਬੂਰੀ ਤਾਂ ਬਹੁਤ ਆ ਜੀ।
ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਕਿੱਦਾਂ ਦੀਆਂ ਨੇ ਸਿਹਤ ਸਹੂਲਤਾਂ ਇੱਧਰ, ਜੇ ਕਿਸੇ ਨੂੰ ਐਮਰਜੈਂਸੀ ਕੋਈ ਪੈ ਜਾਂਦੀ ਹੈ?
ਐਮਰਜੈਂਸੀ ਮੰਨ ਲਓ ਹੁਣ ਤੇ ਚਲੋ ਬੰਦਾ ਪੁੱਜ ਹੀ ਜਾਂਦਾ, ਬਰਸਾਤ 'ਚ ਤੇ ਕੋਈ ਸਿਹਤ ਸਹੂਲਤ ਨਹੀਂ, ਮਰ ਜੇ ਤੇ ਮਰ ਜੇ ਕੋਈ, ਜਾਣਾ ਕਿੱਦਾਂ ਜੀ? ਪੰਜ ਵਜੇ ਤੋਂ ਬਾਅਦ, ਚਾਰ ਵਜੇ ਬੇੜੀ ਬੰਦ ਹੋ ਜਾਂਦੀ ਹੈ।
ਕੋਈ ਮਤਲਬ ਨਹੀਂ। ਰਹਿ ਗਏ ਤੇ ਰਹਿ ਗਏ, ਬਚ ਗਿਆ ਉਹ ਤੇ ਉਹ ਤੇ ਰੱਬ ਦੇ ਆਸਰੇ ਹੀ ਬਚ ਗਏ ਜੀ।
ਮੰਗ ਕੀ ਕਰਦੇ ਹੋ ਸਰਕਾਰਾਂ ਕੋਲ ਤੁਸੀਂ?
ਸਰਕਾਰਾਂ ਕੋ ਸਾਡਾ ਤੇ ਮੰਗ ਤੇ ਅਸੀਂ ਤੇ ਰੌਲਾ ਪਾ ਪਾ ਮਰ ਗਏ ਜੀ। ਮੰਗ ਦੀ ਇੱਕੋ ਹੀ ਪੱਕਾ, ਸਾਡੀ ਹੋਰ ਕੋਈ ਮੰਗ ਹੀ ਨਹੀਂ ਆ। ਅਸੀਂ ਇੱਕੋ ਗੱਲ ਕਹਿੰਦੇ, ਸਾਡਾ ਪੁਲ ਬੰਦ ਹੋ ਬਸ, ਸਾਨੂੰ ਹੋਰ ਕੁਛ ਨਾ ਦਿਓ ਤੁਸੀਂ, ਸਾਡਾ ਪੁਲ ਹੀ ਬੰਦ ਬਸ। ਸਾਡੇ ਸਾਰੀਆਂ ਸਹੂਲਤਾਂ ਦੇ ਵਿੱਚ ਹੀ ਆ ਜਾਣਗੀਆਂ ਜੀ। ਸਾਡਾ ਵਿੱਚੇ ਪੜ੍ਹਾਈ ਦਾ ਵੀ ਆ ਜਾਊਗਾ, ਸਾਡੀਆਂ ਫਸਲਾਂ ਵੀ ਟਾਈਮ ਨਾਲ ਟਾਈਮ ਟੂ ਟਾਈਮ ਅਸੀਂ ਲੈ ਕੇ ਜਾਵਾਂਗੇ, ਸਾਡੇ ਲੇਬਰ ਤੋਂ ਹੀ ਬਚਾਂਗੇ ਜੀ। ਹੁਣ ਘੱਟ ਤੋਂ ਘੱਟ ਤੁਹਾਨੂੰ ਮੈਂ ਦੱਸਣ ਡਿਆ ਵੀ ਅੱਸੀ ਨੱਬੇ ਰੁਪਏ ਕੁਆਂਟਲ ਦਾ ਸਾਨੂੰ ਗੰਨਾ ਅਸੀਂ ਕਰਨ ਡਏ ਆ, ਕਿੱਥੇ ਪਾਰ ਦੀ ਪੰਤਾਲੀ ਰੁਪਏ ਕੁਆਂਟਲ ਤੇ ਦੂਣਾ ਹੋ ਗਿਆ ਨੀ। ਤੇ ਜ਼ਿਮੀਂਦਾਰ ਕੀ ਕਰੇਗਾ, ਕਿੱਧਰ ਨੂੰ ਜਾਊਗਾ ਬਸ?
ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ, ਇਹਦੇ ਵਿੱਚ ਕੀ ਮਤਾ ਫਿਰ ਪਾਸ ਕੀਤਾ ਵੀ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਆ ਜੇਕਰ ਪੁਲ ਨਹੀਂ ਬਣਦਾ ਤਾਂ ਕੀ ਸਰਕਾਰ ਵਿਰੁੱਧ ਜਿਹੜਾ ਤੁਸੀਂ ਚੇਤਾਵਨੀ ਦਿੱਤੀ?
ਸਰਕਾਰ ਵਿਰੁੱਧ ਚੇਤਾਵਨੀ ਤੋਂ ਇਹ ਪਿਛਲੀ ਵਾਰੀ ਬਾਈਕਾਟ ਕੀਤਾ ਸੀ ਤੇ ਐਰਕਾਂ ਤੇ ਪੱਕਾ ਹੀ ਆ। ਪਿਛਲੀ ਵਾਰ ਤੇ ਚਲੋ ਥੋੜੀ ਬਹੁਤੀ ਪੋਲਿੰਗ ਹੋ ਗਈ, ਤੇ ਐਰਕਾਂ ਤੇ ਉਹੀ ਆ ਸਾਡੀ ਤੇ ਤੁਹਾਡੇ ਮ- ਮਾਧਿਅਮ ਦੇ ਇਹੀ ਆ ਉਹਨਾਂ ਨੂੰ ਵੀ ਜੇ ਤੇ ਕੋਈ ਕੰਮ ਹੋ ਸਕਦਾ ਤੇ ਕਰਨ, ਤੇ ਨਹੀਂ ਤੇ ਫਿਰ ਵੋਟਾਂ ਦਾ ਤੇ ਅਧਿਕਾਰ ਹੀ ਕੋਈ ਨਹੀਂ ਉਹਨਾਂ ਦਾ। ਜਦੋਂ ਸਾਡੀ ਕੋਈ ਸੁਣਦਾ ਹੀ ਨਹੀਂ ਆ ਤੇ ਫਿਰ ਅਸੀਂ ਵੋਟਾਂ ਉਹਨਾਂ ਨੂੰ ਕ- ਕਾਹਦੇ ਵਾਸਤੇ ਪਾਣੀ? ਵੋਟਾਂ ਤੇ ਬੰਦਾ ਤਾਂ ਹੀ ਪਾਉਂਦਾ ਵੀ ਕੋਈ ਸਰਕਾਰ ਕੰਮ ਕਰੇ। ਸਾਡਾ ਕੰਮ ਹੀ ਸਾਨੂੰ ਤਾਂ ਜਾਣਦੇ ਨਹੀਂ ਵੀ ਤੁਸੀਂ ਇੱਧਰ ਦੇ ਆਓ ਇੰਡੀਆ ਦੇ, ਫਿਰ ਕਾਹਦਾ ਕੰਮ ਹੋਣਾ?
ਠੀਕ।
ਇਸ ਚੀਜ਼। ਧੰਨਵਾਦ।